ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸਤਿਕਾਰਯੋਗ ਸਾਥੀਓ, ਪੂਰੇ ਦੇਸ਼ ਦੇ ਵਿੱਚ ਅੱਜ ਖੁਸ਼ੀ ਦੀ ਲਹਿਰ ਹੈ। ਆਪ ਸਭ ਨੂੰ ਪਤਾ ਹੈ ਕਿ ਪੰਜ ਸੌ ਸਾਲ ਦੀ ਅਣਥੱਕ ਮਿਹਨਤ ਤੋਂ ਬਾਅਦ ਅਯੁੱਧਿਆ ਵਿਖੇ ਮੰਦਰ ਕਮੇਟੀ, ਪੰਜ ਸੌ ਸਾਲ ਦੇ ਦਰਮਿਆਨ ਕਮੇਟੀਆਂ ਬਦਲਦੀਆਂ ਗਈਆਂ, ਪਰ ਜਿਹੜੇ ਸਾਡੇ ਸ਼ਰਧਾਲੂ ਹੈ ਉਹਨਾਂ ਨੇ ਅਣਥੱਕ ਮਿਹਨਤ ਕੀਤੀ ਤੇ ਅੱਜ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਕਿਉਂਕਿ ਅਯੁੱਧਿਆ ਦੇ ਵਿੱਚ ਸ਼੍ਰੀ ਰਾਮ ਮੰਦਰ ਜਿਹੜਾ ਅੱਜ ਉਹਦਾ ਉਦਘਾਟਨ ਹੋਇਆ ਔਰ ਸਾਡੇ ਸਭ ਦੇ ਲਈ ਇਸ ਤੋਂ ਵੱਡਾ ਕੋਈ ਵੀ ਦਿਨ ਨਹੀਂ ਹੈ, ਕਿਉਂਕਿ ਅਸੀਂ ਸਾਰੇ ਹੀ ਇਸ ਦਿਨ ਦੀ ਉਡੀਕ ਕਰਦੇ ਸੀ। ਅੱਜ ਉੱਥੇ ਸ਼੍ਰੀ ਰਾਮ ਭਗਵਾਨ ਜੀ ਦੀ ਇੱਕ ਸੁੰਦਰ ਜੋ ਪ੍ਰਤਿਮਾ ਹੈ, ਉਹਦੇ ਪੂਰੇ ਪੂਰਾ ਵਰਲਡ ਉਹਦੇ ਦਰਸ਼ਨ ਕਰ ਰਿਹਾ ਹੈ ਔਰ ਆਪ ਸਭ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਸਾਥੀਓ, ਇਸ ਖੁਸ਼ੀ ਦੇ ਨਾਲ ਨਾਲ ਫਿਲੌਰ ਵਿਖੇ ਪਿੰਡ ਨੰਗਲ ਇੰਦਰਾ ਕਲੋਨੀ ਦੇ ਵਿੱਚ ਵਾਰਡ ਨੰਬਰ ਨੌਂ ਦੇ ਵਿੱਚ ਬਹੁਤ ਸਾਰੇ ਸਾਥੀ ਬਹੁ ਗਿਣਤੀ ਦੇ ਵਿੱਚ ਅੱਜ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਅਯੁੱਧਿਆ ਦੇ ਵਿੱਚ ਰਾਮ ਮੰਦਿਰ ਬਣਾ ਕੇ ਇਤਿਹਾਸ ਰਚ ਦਿੱਤਾ। ਰਹਿੰਦੀ ਦੁਨੀਆ ਤੱਕ ਨਰਿੰਦਰ ਮੋਦੀ ਜੀ ਦਾ, ਪ੍ਰਧਾਨ ਮੰਤਰੀ ਜੀ ਦਾ ਨਾਮ ਰਹੇਗਾ, ਕਿਉਂਕਿ ਉਹਨਾਂ ਨੇ ਬਹੁਤ ਵੱਡਾ ਜਿਹੜਾ ਕੰਮ ਕੀਤਾ ਜਿਸ ਨੂੰ ਅਸੀਂ ਕਦੇ ਵੀ ਭੁਲਾ ਨਹੀਂ ਸਕਦੇ। ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸੋ ਆਪ ਸਭ
ਜੈ ਸ਼੍ਰੀ ਰਾਮ। ਅੱਜ ਅਸੀਂ ਫਿਲੌਰ ਦੇ ਪਿੰਡ ਨੰਗਲ ਵਿੱਚ ਇੰਦਰਾ ਕਲੋਨੀ ਤੋਂ ਜੋ ਕਿ ਸਾਡੇ ਪ੍ਰਵਾਸੀ ਵੀਰ ਹੈ, ਜਿਨ੍ਹਾਂ ਨੇ ਬਹੁਤ ਗਿਣਤੀ ਦੇ ਵਿੱਚ ਅੱਜ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ ਹੈ, ਅਸੀਂ ਉਹਨਾਂ ਦਾ ਪਾਰਟੀ ਸ਼ਾਮਲ ਹੋਣ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸ਼੍ਰੀ ਰਾਮ ਜੀ, ਮੈਂ IT cell ਜ਼ਿਲ੍ਹਾ ਪ੍ਰਧਾਨ ਮਨੀਸ਼ ਕੁਮਾਰ ਭਾਰਗਵ ਔਰ ਮੇਰੇ ਨਾਲ ਸੋਸ਼ਲ ਮੀਡੀਆ ਜ਼ਿਲ੍ਹਾ ਪ੍ਰਧਾਨ ਅਜੇ ਪੁੰਜੀ। ਸਾਡੀ ਜਿਹੜੀ ਟੀਮ ਹੈ IT cell social media ਦੀ, ਅੱਜ ਉਹਨਾਂ ਦੀ ਮਿਹਨਤ ਸਦਕਾ ਅੱਜ ਰਾਮ ਮੰਦਿਰ ਦੇ ਉਦਘਾਟਨ ਦੇ ਖੁਸ਼ੀ ਵਿੱਚ ਸਾਰੇ ਦੇਸ਼ ਵਾਸੀਆਂ ਨੂੰ ਵਧਾਈਆਂ ਵੀ ਦੇ ਰਹੇ ਹਾਂ।
ਤੇ ਉਹਦੀ ਇੱਕ ਖੁਸ਼ੀ ਹੋਰ ਮੌਕਾ ਮਿਲਿਆ ਕਿ ਜਿਹੜਾ ਕਿ ਫਿਲੌਰ ਦੇ ਵਿੱਚ ਇੰਦਰਾ ਕਲੋਨੀ ਵਾਰਡ ਨੰਬਰ ਨੌਂ, ਜਿਹੜੀ ਕਿ ਰਾਮਗੜ੍ਹ ਨੰਗਲ ਦੇ ਵਿੱਚ ਪੈਂਦੀ ਹੈ, ਤੇ ਉਹਦੇ ਵਿੱਚ ਸਾਡੇ ਜੇ ਪ੍ਰਵਾਸੀ ਅ, ਭਾਈਚਾਰਾ ਜਿਹੜਾ ਹੈਗਾ ਵਾ, ਅੱਜ ਵੱਡੀ ਗਿਣਤੀ ਵਿੱਚ ਬੀਜੇਪੀ ਸ਼ਾਮਲ ਹੋਇਆ। ਤੇ ਮੈਂ ਆਪਣੇ ਸਾਰੇ ਪ੍ਰਵਾਸੀਆਂ ਨੂੰ, ਆਪਣੇ ਭਰਾਵਾਂ ਨੂੰ ਤੇ ਦੇਸ਼ ਵਾਸੀਆਂ ਨੂੰ ਰਾਮ ਮੰਦਿਰ ਦੀ ਵਧਾਈ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਵਾਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।